ਕਿਆ ਹਜਾ ਕੀ ਹੈ ਜੀ ਕੀ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ ਕੀ ਕ tartar singh ਸਰਾਭਾ ਕੀ ਜੀ ਉਦਮ ਸਿੰਘ ਲਾਲਾ ਲਾਜਪਤਰਾਏ ਸੁਖਦੇਵ ਰਾਜਗੁਰੂ ਕੀ ਇਹ ਇਹ ਇਹਨਾਂ ਤੋਂ ਵੱਡੇ ਹੋਗੇ ਮੋਦੀ ਕਿ ਕਿਨੂੰ ਦਿਖਾਉਣਾ ਹੈ ਕਿਨੂੰ ਨਹੀਂ ਦਿਖਾਉਣਾ ਸਾਡੇ ਕਲਚਰ ਨੂੰ ਸਭਿਆਚਾਰ ਨੂੰ ਉਹ ਸਮਝਦਾ ਕੱਖ ਨਹੀਂ ਜਿਹਨਾਂ ਦਾ ਮੈਂ ਧੰਨਵਾਦ ਤੇ ਸਵਾਗਤ ਕਰਦਾ ਅੱਜ ਦੋ ਮੀਟਿੰਗਾਂ ਬਹੁਤ ਅਹਿਮ ਜਿਹੜੀਆਂ ਹੋਈਆਂ ਇੱਕ ਲੁਧਿਆਣਾ ਦੇ ਡਵੈਲਪਮੈਂਟ ਦੇ ਕੰਮਾਂ ਦਾ ਜਾਇਜ਼ਾ ਲਿਆ ਗਿਆ ਆਉਣ ਵਾਲੇ ਕੰਮ ਜਿਹੜੇ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਕੰਪਲੀਟ ਕਰਨ ਲਈ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਧਿਕਾਰੀਆਂ ਨੂੰ ਸਾਰੇ ਐਮਐਲਏ ਸਹਿਬਾਨ ਤੋਂ ਕਿਉਂਕਿ ਐਮਐਲਏ ਸਹਿਬਾਨ ਗਰਾਊਂਡ ਤੇ ਰਹਿੰਦੇ ਨੇ ਉਹਨਾਂ ਕੋਲੇ ਲੋਕਾਂ ਦੀਆਂ ਹਰ ਰੋਜ਼ ਸਮੱਸਿਆਵਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਜਿਹੜਾ ਪੁੱਛਿਆ ਗਿਆ ਸਾਰੇ ਐਮਐਲਏ ਸਹਿਬਾਨ ਸਾਡੇ ਖੜੇ ਨੇ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਦੁਆਰਾ ਜਿਹੜੇ ਕਮੈਂਡ ਕੀਤੇ ਹੋਏ ਕੰਮ ਨੇ ਉਹ ਵੀ ਹੋਣਗੇ ਕਿਉਂਕਿ ਇੱਕ ਐਮਐਲਏ ਖਾਸ ਤੌਰ ਤੇ ਲੁਧਿਆਣੇ 'ਚ ਤਾਂ ਘਟੂ ਘਟ 2 ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦਾ ਸੋ ਇਹਦੇ ਵਿੱਚ ਮੈਂ ਜੋ ਮੇਜਰ ਹੈਗੀਆਂ ਉਹਨਾਂ ਦੱਸ ਦੇਣਾ ਇੱਕ ਤਾਂ ਸੀਵਰੇਜ ਦੇ ਬਹੁਤ ਸਾਰ ਜਗ੍ਹਾ ਤੇ ਪਲਾਂਟ ਜਿਹੜੇ ਨੇ ਸੀਵਰੇਜ ਨਹੀਂ ਪਿਆ ਹੋਇਆ ਤੁਸੀਂ ਸੀਵਰੇਜ ਦਾ ਜਿਹੜਾ 파ਟ ਰਹਿੰਦਾ ਉਹਨੂੰ ਲੇਟੈਸਟ ਤਰੀਕੇ ਨਾਲ ਪਾਉਣਾ ਔਰ ਪਾਈਪਾਂ ਉਹ ਪਾਉਣੀਆਂ ਜਿਨ੍ਹਾਂ ਦੀ ਜਿਹੜੀ ਐਕਸਪਾਇਰੀ ਡੇਟ ਬਹੁਤ ਜ਼ਿਆਦਾ ਹੋਵੇ ਨਾ ਹੋਵੇ ਕਿ ਉਹ ਫੱਟ ਜਾਣ ਕਈ ਵਾਰੀ ਸੀਵਰੇਜ ਦਾ ਪਾਣੀ ਆ ਪਾਕਸਾ ਸੁਣਦੇ ਆ ਕਿ ਪੀਣ ਵਾਲੇ ਪਾਣੀ ਨਾਲ ਮਿਲ ਗਈ ਫਟੀਆਂ ਹੋਈਆਂ ਨੇ ਸੋ ਇਸ ਤਰ੍ਹਾਂ ਦਾ ਫਿਊਚਰ ਦੇ ਵਿੱਚ ਨਾ ਆਵੇ ਕੋਈ ਸ਼ਿਕਾਇਤ ਰਾਹੂ ਰੋਡ ਜਿਹੜੀ ਹੈ ਬਹੁਤ ਲੰਬੇ ਸਮੇਂ ਤੋਂ ਲਟਕੀ ਹੋਈ ਸੀ ਮਤਲਬ ਮੈਂ ਹੈਰਾਨ ਆ ਕਿ ਇਸ ਤੋਂ ਪਹਿਲਾਂ ਨਹੀਂ ਸਰਕਾਰਾਂ ਨੇ ਇੱਕ ਸੜਕ ਨੂੰ ਵੀ ਇੱਕ ਬਹੁਤ ਵੱਡਾ ਮੁੱਦਾ ਬਣਾ ਰੱਖਿਆ ਸੀ ਸੋ ਰਾਹੋਂ ਰੋਡ ਦਾ ਅੱਜ ਕੰਮ ਸ਼ੁਰੂ ਹੋ ਰਿਹਾ ਅੱਜ ਰਾਹੋਂ ਰੋਡ ਦਾ ਕੰਮ ਸ਼ੁਰੂ ਹੋ ਰਿਹਾ ਟੈਂਡਰ ਹੋ ਗਿਆ ਮੈਂ ਵੀ ਆਉਂਗਾ ਮੈਂ ਜਨਵਰੀ 20 ਦੇ ਨੇੜੇ ਤੇੜੇ ਫਿਰ ਦੁਬਾਰਾ ਸ਼ਹਿਰ ਚ ਆਉਂਗਾ ਤੇ ਐਮਐਲ ਸਾਹਿਬ ਮੈਨੂੰ ਜਿੱਥੇ ਵੀ ਕਹਿਣਗੇ ਮੈਂ ਉੱਥੇ ਜਾਊਂਗਾ ਇਹਨਾਂ ਦੇ ਹਲਕੇ ਜਾਊਂਗਾ ਜਿੱਥੇ ਵੀ ਮੈਨੂੰ ਲੈ ਕੇ ਜਾਣਾ ਚਾਹੁੰਦੇ ਨੇ ਸਟਰੀਟ ਲਾਈਟਾਂ ਦਾ ਲੇਟੈਸਟ ਸਟਰੀਟ ਲਾਈਟਾਂ ਸੀਸੀਟੀਵੀ ਕੈਮਰੇ ਇਨਾਂ ਦਾ ਵੀ ਸਾਰਾ 15-1500 ਕੈਮਰਾ ਹਰ ਹਲਕੇ 'ਚ 15-1500 ਲਾਈਟਾਂ ਹਰ ਹਲਕੇ ਦੇ ਵਿੱਚ ਜਿਹੜਿਆ ਉਹ ਦੇ ਰਹੇ ਆ ਔਰ ਇਹਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਹੈ ਗੱਲ ਛੋਟੀ ਹੈ ਬਹੁਤ ਪਰ ਗੱਲ ਬਹੁਤ ਵੱਡੀ ਬਣ ਜਾਂਦੀ ਹੈ ਬਾਅਦ 'ਚ ਮੈਂ ਜਦੋਂ ਬਤੌਰ ਐਮਪੀ ਸੰਗਰੂਰ ਤੋਂ ਆਪਣੀ ਸੇਵਾ ਮੰਨਵਾਰ ਸੀ ਤਾਂ ਮੇਰੇ ਮੈਂ ਬਹੁਤ ਲਾਈਟਾਂ ਲਵਾਈਆਂ ਬਹੁਤ ਸੋਲਰ ਲਾਈਟਾਂ ਐਮਪੀ ਲਾਈਟ ਚੁਲਵਾਈਆਂ ਉਹ ਜੇ ਇੱਕ ਦਿੱਕਤ ਆਉਂਦੀ ਹੈ ਕਿ ਅਸੀਂ ਕੋਈ ਪਿੰਡ ਕਹਿੰਦਾ ਸਾਨੂੰ 80 ਸੋਲਰ ਲਾਈਟਾਂ ਦੇ ਦੋ ਅਸੀਂ 80 ਦੇ ਦਿੰਦੇ ਸੀ ਬਾਅਦ ਚ ਸ਼ਿਕਾਇਤ ਆਉਂਦੀ ਸੀ ਉਹ ਤਾਂ ਜੀ ਫਲਾਨੇ ਨੇ ਆਪਦੇ ਘਰ ਦੇ ਮੂਰੇ ਲਵਾ ਲਈ ਫਲਾਨੇ ਨੰਬਰਦਾਰ ਨੇ ਆਪਦੇ ਘਰ ਮੂਰੇ ਲਵਾ ਲਈ ਫਲਾਨੇ ਜੇਲਦਾਰ ਨੇ ਆਪਦੇ ਘਰ ਮੂਰੇ ਲਵਾ ਲਈ ਫਲਾਨੇ ਸਰਪੰਚ ਨੇ ਆਪਦੇ ਘਰ ਮੂਰੇ ਲਵਾ ਲਈ ਫਿਰ 80 ਦਾ ਹੱਲ ਲੱਭਿਆ ਕੈਸੀ ਜਦੋਂ ਉਹ ਲਾਈਟਾਂ ਮੰਗਣ ਆਉਂਦੇ ਸੀ ਅਸੀਂ ਉਹਨਾਂ ਨੂੰ ਕਹਿੰਦੇ ਸੀ ਪੁਆਇੰਟ ਵੀ ਨਾਲ ਲਿਖ ਕੇ ਦਿਓ ਕਿ ਗੁਰਦੇਵ ਸਿੰਘ ਦੇ ਘਰ ਦੇ ਸਾਹਮਣੇ ਫਲਾਨਾ ਜਿਹੜਾ ਪਲਵੰਤ ਸਿੰਘਾ ਉਹਦੇ ਘਰ ਦੇ ਸੱਜੇ ਪਾਸੇ ਵਾਲੇ ਖੰਭੇ ਕੋਲ ਜਦੋਂ ਤੁਸੀਂ ਇੱਕ ਜਗ੍ਹਾ ਨੂੰ ਪੁਆਇੰਟ ਆਊਟ ਕਰਕੇ ਥੱਲੇ ਸਾਈਨ ਕਰਦਾ ਐਮਪੀ ਕਿ ਇੱਥੇ ਲਾਈਆਂ ਜਾਣ ਤਾਂ ਜਗ੍ਹਾ ਨਹੀਂ ਬਦਲੀ ਜਾ ਸਕਦੀ ਉੱਥੇ ਲੱਗਣੀਆਂ ਜੇ ਕੋਈ ਜਗ੍ਹਾ ਬਦਲਨੀ ਹੈ ਉਹਨੂੰ ਮੰਤਵ ਚੇਂਜ ਕਰਨ ਦੇ ਵਿੱਚ ਆਉਂਦਾ ਉਹ ਬਹੁਤ ਲੰਮਾ ਪ੍ਰੋਸੈਸ ਹੈ ਮੰਤਵ ਚੇਂਜ ਕਰਨਾ ਹੈ ਜੀ ਇੱਕ ਇੱਕ ਲਾਈਟ ਇੱਥੇ ਦੀ ਵਜਾ ਇੱਥੇ ਲਾਉਣੀ ਹੈ ਸੋ ਮੈਂ ਐਮਐਲਏ ਸਾਹਿਬ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਲੋਕਾਂ ਤੋਂ ਪੁੱਛੋ ਕਿ ਲਾਈਟਾਂ ਕਿੱਥੇ ਚਾਹੀਦੀਆਂ ਇਹ ਨਾ ਹੋਵੇ ਕਿ ਕੋਈ ਆਪਣਾ ਸਪਾਰਸੀ ਜਿਹੜਾ ਉਹ ਲਵਾ ਗਿਆ ਜੀ ਆਪਦੇ ਘਰ ਮੂਰੇ ਕੋਈ ਕੋਈ ਆਪਦੇ ਘਰ ਮੂਰੇ ਲਵਾ ਗਿਆ ਕੋਈ ਫਾਇਦਾ ਨਹੀਂ ਹੋਇਆ ਸੋ ਇਹ ਪ੍ਰੋਜੈਕਟ ਹਲਵਾਰਾ 에ਅਰਪੋਰਟ ਦਾ ਜਿਹੜਾ ਬਿਲਡਿੰਗ ਦਾ ਕੰਮ 96% ਹੋ ਗਿਆ ਟਰਮੀਨਲ ਦਾ ਫਰਬਰੀ ਦੇ 15 ਫਰਬਰੀ ਦੇ ਨੇੜੇ ਜਿਹੜੇ ਉਹ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ 에ਵੀਏਸ਼ਨ ਨਾਲ ਸਾਡੀ ਪੂਰੀ ਗੱਲ ਚੱਲ ਰਹੀ ਹੈ ਤੇ ਫਲਾਈਟਾਂ ਦਾ ਕੰਮ ਜਿਹੜਾ ਉਹ ਵੀ ਕਿਉਂਕਿ ਹਲਵਾਰਾ 에ਅਰਪੋਰਟ 에ਅਰ ਫੋਰਸ ਨਾਲ ਰਿਲੇਟਡ ਹੈ ਥੋੜਾ ਜਿਹਾ ਇਸ ਕਰਕੇ ਸਲੋ ਹੁੰਦਾ ਕਿ ਉਹਨਾਂ ਦੀਆਂ ਵੀ ਸਾਨੂੰ ਗਾਈਡਲਾਈਨਸ ਫੋਲੋ ਕਰਨੀਆਂ ਪੈਂਦੀਆਂ ਔਰ 에ਅਰ ਫੋਰਸ ਹੈ ਉਹ ਤਾਂ ਸਾਡੀ ਮੇਨ ਫੋਰਸ ਹੈ ਉਹ ਤਾਂ ਸਾਡੀ ਕੀ ਕਵਾਂਗੇ ਕਿ ਦੀਵਾਰ ਹੈ ਉਹ ਉਹਨਾਂ ਦੇ ਵਿੱਚ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ ਇਹ ਲੁਧਿਆਣੇ ਦੇ ਸਾਰੇ ਕੰਮਾਂ ਦਾ ਤੇ ਬੁੱਢੇ ਦਰਿਆ ਵਾਲੇ ਹਾਂਜੀ ਬੁੱਢੇ ਦਰਿਆ ਦਾ ਵੀ ਐਮਐਲਏ ਸਾਹਿਬ ਨੇ ਤਾਂ ਕਿਹਾ 14 ਕਿਲੋਮੀਟਰ ਬੁੱਢਾ ਦਰਿਆ ਹੈ ਬਹੁਤ ਬਹੁਤ ਉਹ ਵੀ ਨਸੂਰ ਬਣਿਆ ਪਿਆ ਕਿੰਨੇ ਸਾਲਾਂ ਦਾ ਸੋ ਕੇਂਦਰ ਸਰਕਾਰ ਵੀ ਉਹਦੇ ਚ ਹੈਲਪ ਕਰਨ ਨੂੰ ਤਿਆਰ ਰਹਿੰਦੀ ਹੈ ਸਵਸ਼ ਭਾਰਤ ਚ ਵੀ ਹੈ ਸੋ ਬੁੱਡੇ ਦਰਿਆ ਤੇ ਮੈਂ ਆਇਆ ਵੀ ਸੀ ਜਦੋਂ ਆਪਾਂ ਇੱਕ ਐਸਟੀਪੀ ਪਲੈਂਟ ਲਾਇਆ ਤੇ ਬੁੱਡੇ ਦਰਿਆ ਬਾਰੇ ਵੀ ਜਿਹੜਾ ਉਹ ਕਾਫੀ ਵਿਚਾਰ ਨਾਲ ਧਿਆਨ ਨਾਲ ਵਿਚਾਰ ਪੰਦਰਾ ਹੋਇਆ ਤੇ ਉਹਦਾ ਵੀ ਕਰਾਂਗੇ ਤੇ ਇੱਕ ਪੁਲ ਦਾ ਮਹੂਰਤ ਕਿਹੜਾ ਹੈ ਬੁੱਡੇ ਦਰਿਆ ਤੋਂ ਸ਼ਹਿਰ ਨੂੰ ਜਲੰਧਰ ਤੋਂ ਜਿਹੜਾ ਸ਼ਹਿਰ ਨੂੰ ਜਾਂਦੇ ਨੇ 5 ਸਾਲ ਦਾ ਬੰਪੇਸ਼ ਕਰ 5 ਸਾਲ ਦਾ ਜਿਹੜਾ ਪੁਲ ਬੰਦ ਪਿਆ ਉਹਨੂੰ ਵੀ ਸਟਾਰਟ ਕਰਾਂਗੇ ਉਹ ਵੀ ਗੱਲ ਹੋ ਗਈ ਉਹ ਕਦੋਂ ਸਟਾਰਟ ਹੋ ਜੂਗਾ ਰੇੜੀ ਜੇਰ ਘਟੋ ਹਾਂਜੀ ਉਹ ਹੋਪਫੁਲੀ ਆ ਅਗਲੇ ਤੁਸੀਂ ਇਸ ਇਸ ਗੱਲ ਦਾ ਇੰਤਜ਼ਾਰ ਨਾ ਕਰਿਓ ਕਿ ਮੈਂ ਨਹੀਂ ਆਇਆ ਨਾ ਨਹੀਂ ਨਹੀਂ ਉਦਘਾਟਨ ਆਪਾਂ ਬਾਅਦ ਚ ਕਰ ਲਾਂਗੇ ਕੋਈ ਗੱਲ ਨਹੀਂ ਪਰ ਕਿਰਾਂ ਲੋਕਾਂ ਨੂੰ ਤੂੰ ਹੀ ਕਰਾ ਲਿਓ ਕਿਸੇ ਲੰਗਣ ਵਾਲੇ ਤੂੰ ਕਰਾ ਲਿਓ ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਿਓ ਹਾਂ ਤੇ ਜਿਨ੍ਹਾਂ ਨੇ ਉਹ ਪੁਲ ਨੂੰ ਵਰਤਣਾ ਉਹਨਾਂ ਦਾ ਇੰਤਜ਼ਾਰ ਕਰੋ ਮੇਰਾ ਨਾ ਕਰੋ ਮੈਂ ਕਈ ਵਾਰੀ ਟਾਈਮ ਨਹੀਂ ਲੱਗਦਾ ਇਸ ਤੋਂ ਇਲਾਵਾ ਇੱਕ ਬਹੁਤ ਅਹਿਮ ਮੀਟਿੰਗ ਹੋਈ ਐਨ ਆਰ ਆਈ ਸਾਡੇ ਐਨ ਆਰ ਆਈ ਮਨਿਸਟਰ ਕੁਲਦੀਪ ਧਾਲੀਵਾਲ ਸਾਹਿਬ ਬੈਠੇ ਨੇ ਜਿਹੜੇ ਵਦੇਸ਼ਾਂ ਦੇ ਵੀ ਸਾਡੇ ਭਾਰਤੀਆਂ ਬਹੁਤ ਆਪਣਾ ਲੁਧਿਆਣਾ ਮੋਗਾ ਮੁੱਲਾਂਪੁਰ ਭਰੇ ਭਰੇ ਲੋਕ ਜਿਹੜੇ ਉੱਥੇ ਸਾਨਿਆਲ ਜਿਹੜੇ ਬਾਹਰਲੇ ਮੁਲਕਾਂ ਚ ਰਹਿੰਦੇ ਆ ਉਹ ਇੱਥੇ ਕੰਟਰੀਬਿਊਸ਼ਨ ਕਰਨਾ ਚਾਹੁੰਦੇ ਆ ਸੋ ਐਨ ਆਰ ਆਈ ਸਭਾ ਇੱਕ ਉਹਦੀ ਵੀ ਮੀਟਿੰਗਾਂ ਕਰਾਉਣ ਦਾ ਜਲਦੀ ਤੇ ਪਹਿਲੀ ਮੀਟਿੰਗ ਫਰਵਰੀ ਦੇ ਵਿੱਚ ਫਰਵਰੀ ਦੇ ਵਿੱਚ ਕਰੀ ਚਲੋ 3 ਫਰਵਰੀ 3 ਫਰਵਰੀ ਨੂੰ ਅਸੀਂ ਅਮਰਜੀਤ ਸਾਹਿਬ ਪਠਾਨਕੋਟ ਦੇ ਵਿੱਚ ਕਰਾਂਗੇ ਰਣਜੀਤ ਸਾਗਰ ਡੈਮ ਹੈ ਉੱਥੇ ਸਾਡੇ ਕੋਲੇ ਉਹ ਵੀ ਦਿਖਾਵਾਂਗੇ ਉਹਨਾਂ ਨੂੰ ਤਾਂ ਕਿ ਐਨਆਰਆਈਜ਼ ਨੂੰ ਪਤਾ ਲੱਗੇ ਸਾਡੇ ਕੋਲੇ ਵੀ ਬਹੁਤ ਕੁਝ ਹੈ ਜਿਆ ਪਿਆ ਪੰਜਾਬ ਕੋਲੇ ਜਿਹੜਾ ਤੁਸੀਂ ਦੇਖਿਆ ਹੀ ਨਹੀਂ ਜਿਹੜਾ ਤੁਸੀਂ ਵਿਦੇਸ਼ਾਂ ਵਿੱਚ ਦੇਖਦੇ ਹੋ ਕਦੇ ਪਠਾਨਕੋਟ ਚ ਚਮਰੌੜ ਵਾਲੀ ਲੇਕ ਦੇਖ ਲਓ ਤਾਂ ਤੁਹਾਨੂੰ ਪਤਾ ਲੱਗੇ ਕਿ ਸਾਡੇ ਪੰਜਾਬ ਕੋਲੇ ਸਮੁੰਦਰ ਹੈ 450 ਫੁੱਟ ਡੂੰਗੀ ਲੇਕ ਹੈ 450 ਫੁੱਟ 57 ਕਿਲੋ ਸਕੁਆਇਰ ਕਿਲੋਮੀਟਰ ਦਾ ਏਰੀਆ ਜੋ ਉਹ ਦਿਖਾਉਣ ਵਾਸਤੇ ਅਸੀਂ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਅੱਧਿਆਂ ਤੋਂ ਬਾਅਦ ਤਾਂ ਇਹ ਕਹਿਣਗੇ ਜੇ ਅਸੀਂ ਤਾਂ ਇੱਥੇ ਇਨਵੈਸਟ ਕਰਨਾ ਹੈ ਅਸੀਂ ਤੇ ਇੱਥੇ ਕੰਮ ਕਰਾਂਗੇ ਸੋ ਐਨ ਆਰ ਆਈਜ਼ ਵਾਸਤੇ ਇੱਕ ਹੋਰ ਬਹੁਤ ਵੱਡਾ ਫੈਸਲਾ ਕੀਤਾ ਗਿਆ ਦਿੱਲੀ 에어ਪੋਰਟ ਤੇ ਇੱਕ ਜਿਹੜਾ ਜਗ੍ਹਾ ਲੈ ਲਈ ਗਈ ਹੈ ਅਰਾਈਵਲ ਦਾ ਜਿਹੜਾ ਪਾਰਟ ਹੈ ਉਹਦਾ ਉਹਦੀ ਵਿੰਡੋ ਬਾਹਰ ਵੀ ਖੁੱਲੂਗੀ ਉਹਦੀ ਅੰਦਰ ਵੀ ਉਹ ਜਿਹੜੀ ਉਹਦੀ ਵਿੰਡੋ ਹੋਊਗੀ ਜਾਂ ਅੰਦਰ ਗੇਟ ਹੋਊਗਾ ਜਿਨਨੇ ਕੋਈ ਪੰਜਾਬੀਆਂ ਨੂੰ ਪੂਰੀ ਦੁਨੀਆ ਜਾਂਦੇ ਨੇ ਕੋਈ ਦਿੱਕਤ ਆਉਂਦੀ ਹੈ ਉੱਥੇ ਕਿਸੇ ਦੀ ਫਲਾਈਟ ਕੈਨਸਲ ਹੋ ਗਈ ਕਿਸੇ ਦਾ ਸਮਾਨ ਨਹੀਂ ਆਇਆ ਕਿਸੇ ਦੀ ਟਿਕਟ ਦੀ ਪ੍ਰੋਬਲਮ ਆ ਗਈ ਕਿਸੇ ਨੂੰ ਹੋਟਲ ਨਹੀਂ ਲੱਭ ਰਿਹਾ ਕਿ ਕਿੱਥੇ ਰਹਿਣਾ ਹੈ ਕੀ ਹੋ ਗਿਆ ਧੁੰਦ ਪੈ ਗਈ ਜਾਂ ਕੁਝ ਵੀ ਹੋ ਗਿਆ ਤਾਂ ਉੱਥੇ ਪੰਜਾਬ ਸਰਕਾਰ ਦੇ ਅਫਸਰ ਤੇ ਪੰਜਾਬ ਸਰਕਾਰ ਦੀਆਂ ਗੱਡੀਆਂ ਖੜੀਆਂ ਰਹਿਣਗੀਆਂ ਉਹਨਾਂ ਨੂੰ ਉੱਥੇ ਬਿਠਾ ਕੇ ਸਾਰਾ ਕੰਮ ਉਹ ਅਫਸਰ ਆਪ ਕਰਾਉਣਗੇ ਕੋਈ ਟਿਕਟਿੰਗ ਦਾ ਕੋਈ ਫਲਾਈਟ ਚੇਂਜ ਕਰਨੀ ਹੈ ਅਗਲੇ ਦਿਨ ਫਲਾਈਟ ਹੈ ਤਾਂ ਉਹਨਾਂ ਨੂੰ ਲੋਡ ਪਈ ਜੇ 에ਅਰਲਾਈਨ ਦਿੰਦੀ ਹੈ ਹੋਟਲ ਤਾਂ 에ਅਰਲੈਨ ਨਹੀਂ ਤਾਂ ਪੰਜਾਬ ਪਵਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਠਹਿਰਾਇਆ ਜਾਊਗਾ। ਉਸ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦੀ ਅਗਲੇ ਦਿਨ 10 ਵਜੇ ਫਲਾਈਟ ਹੈ। ਬਹੁਤ ਸਾਰੇ ਬੱਚਿਆਂ ਨਾਲ ਹੁੰਦੇ ਆ, ਬਹੁਤ ਸਾਰੇ ਬਜ਼ੁਰਗ ਹੁੰਦੇ ਆ। ਉੱਥੇ ਖੱਜਲ ਖਵਾਰੀ ਬਹੁਤ ਹੁੰਦੀ ਹੈ। ਸੋ ਪਹਿਲੀ ਸਟੇਟ ਹੋਊਗਾ ਪੰਜਾਬ। ਜੋ ਕਿ ਪੰਜਾਬ ਹੈਲਪ ਸੈਂਟਰ ਖੋਲ ਰਿਹਾ। ਦਿੱਲੀ 에ਰਪੋਰਟ ਇੰਟਰਨੈਸ਼ਨਲ 에ਰਪੋਰਟ ਦੇ ਟਰਮੀਨਲ 3 ਤੇ ਅਰਾਈਵਲ ਤੇ ਉੱਥੇ ਪਰ ਡਿਪਾਰਚਰ ਵਾਲੇ ਵੀ ਆ ਸਕਦੇ ਨੇ। ਤੇ ਬਾਹਰਲੇ ਬੰਦੇ ਜਿਹੜੇ ਛੱਡਣ ਆਏ ਨੇ ਜਾਂ ਲੈਣ ਆਏ ਨੇ ਉਹ ਪੁੱਛ ਸਕਦੇ ਨੇ ਕਿ ਸਾਡੇ ਜਿਹੜੇ ਬੰਦੇ ਇਸ ਫਲਾਈਟ ਤੇ ਆਏ ਨੇ ਉਹ ਨਹੀਂ ਆਏ ਬਾਹਰ ਆ ਜੇ ਕੀ ਦਿੱਕਤ ਹੈ ਤਾਹ ਅਫਸਰ ਉਹਨਾਂ ਨੂੰ ਦੱਸ ਸਕਦੇ ਨੇ ਕਿ ਉਹਨਾਂ ਦੇ ਸਮਾਨ ਦੀ ਹਜੇ ਕੋਈ ਚੱਲ ਰਹੀ ਹੈ ਉਹ ਫਾਰਮ ਭਰ ਰਹੇ ਨੇ ਕੋਈ ਸਮਾਨ ਨਹੀਂ ਆਇਆ ਜਾਂ ਵਟ ਐਵਰ ਜੋ ਵੀ ਦਿੱਕਤ ਆਈ ਹੈ ਹੈਲਪ ਸੈਂਟ੍ਰਿਕ ਦਿੱਲੀ ਦੇ ਟਰਮੀਨਲ 3 ਤੇ ਖੁੱਲੇ ਜਾ ਇੱਕ ਇੱਕ ਐਨ ਆਰ ਆਈ ਡਿਪਾਰਟਮੈਂਟ ਦੇ ਵਿੱਚ ਟਰੈਵਲ ਏਜੰਟਾਂ ਤੇ ਨਕੀਲ ਕੱਸਣ ਦਾ ਫੈਸਲਾ ਕੀਤਾ ਗਿਆ ਐਨ ਆਰ ਆਈ ਡਿਪਾਰਟਮੈਂਟ ਨੂੰ ਪਾਵਰ ਦਿੱਤੀ ਜਾਊਗੀ ਕਿ ਉਹ ਟਰੈਵਲ ਏਜੰਟਾਂ ਤੇ ਜਿਹੜੀ ਸਟ੍ਰਿਕਟ ਐਕਸ਼ਨ ਲੈਣ ਲੈਣਗੇ ਤੇ ਨਾਲ ਇਕ ਪਹੁਤ ਤੁਸੀਂ ਮੈਂ ਤਾਂ ਜਦੋਂ ਤੋਂ ਐਮਪੀ ਬਣਿਆ ਮੇਰੇ ਤਾਂ ਉਦੋਂ ਤੋਂ ਕਰ ਰਿਹਾ ਇੱਕ ਇਹ ਵੀ ਕੰਮ ਬਣਾਤਾ ਕਿ ਬਹੁਤ ਵੱਡਾ ਕੰਮ ਬਣਾਤਾ ਡੈੱਡ ਬਡੀ ਮੰਗਾਉਣੀ ਤੁਸੀਂ ਇਹਨਾਂ ਕੈਮਰਾ ਰਾਹੀਂ ਬਹੁਤ ਵਾਰੀ ਦਿਖਾਇਆ ਹੋਗਾ ਮੈਂ ਐਮਪੀ ਦੇ ਤੌਰ ਤੇ ਬਹੁਤ ਸੇਵਾ ਮੈਂ ਕਹੂੰਗਾ ਇਹਨੂੰ ਕੰਮ ਨਹੀਂ ਪਰ ਕੰਮ ਲੋਕ ਆਂਸੀ ਸਾਡਾ ਇੱਕ ਕੰਮ ਕਰਾ ਦਿਓ ਜੀ ਮੈਨੂੰ ਬੜਾ ਦੁੱਖ ਹੁੰਦਾ ਸੀ ਜੇ ਡੈੱਡ ਬਡੀ ਮੰਗਾਉਣੀ ਵੀ ਕੰਮ ਹੋ ਗਿਆ ਸੋ ਉਹ ਜਿਹੜਾ ਡਿਪਾਰਟਮੈਂਟ ਹੈ ਉਹ ਹੋਮ ਮਿਨਿਸਟਰੀ ਕੋਲ ਹੈ ਅਸਲ ਚ ਪੰਜਾਬ ਵਿੱਚ ਤੇ ਉੱਥੇ ਉਹ ਐਕਸਟਰਨਲ ਅਫੇਅਰ ਮਿਨਿਸਟਰੀ ਕੋਲੇ ਹੈ ਵਿਦੇਸ਼ ਮੰਤਰਾਲੇ ਸੋ ਇਹਦਾ ਅਸੀਂ ਚਾਰ ਜਿਹੜਾ ਉਹ ਐਨਆਰਆਈ ਮਿਨਿਸਟਰੀ ਨੂੰ ਦੇਵਾਂਗੇ ਤਾਂ ਕਿ ਕੋਈ ਇਹਨਾਂ ਕੋਲੇ ਆਉਂਦੇ ਨੇ ਲੋਕ ਕਿ ਜੀ ਇਦਾਂ ਕਰਕੇ ਪਾਣਾ ਵਾਪਰ ਗਿਆ ਕਰਬ ਨਾ ਕਰੇ ਕੋਈ ਇਦਾਂ ਨਾ ਹੋਵੇ ਤੇ ਡੈੱਡ ਬੋਡੀ ਮਂਗਵਣੀ ਆ ਜਾਂ ਕੋਈ ਹੋਰ ਘਰ ਦੇ ਕਹਿੰਦੇ ਚਲੋ ਮਿੱਟੀ ਦੇਖ ਲਈਏ ਰਸਮਾਂ ਕਰ ਲਈਏ ਅੰਤਮ ਉਹਦੇ ਵਾਸਤੇ ਵੀ ਅੱਜ ਫੈਸਲਾ ਕੀਤਾ ਗਿਆ ਕਿ ਐਨਆਰਆਈ ਡਿਪਾਰਟਮੈਂਟ ਨੂੰ ਉਹ ਪਾਵਰਾਂ ਦੇ ਦਿੱਤੇ ਜਾਣ ਗਿਆ ਤਾਂ ਕਿ ਕਿਸੇ ਦੀ ਮਿੱਟੀ ਨਾ ਰੁਲੇ ਉੱਥੇ ਤੇ ਜੇ ਕੋਈ ਅਦਾਨ ਦਾ ਮੰਦਪਾ ਕੀ ਘਟਨਾ ਹੋਗੀ ਕਿ ਕਿਸੇ ਦਾ ਬੱਚਾ ਜਾਂ ਕਿਸੇ ਦਾ ਬਜ਼ੁਰਗ ਜਾਂ ਕੋਈ ਕੋਈ ਵੀ ਕਿਸੇ ਕਿਸਮ ਦੀ ਕੋਈ ਕੈਜੂਅਲਟੀ ਹੋ ਗਈ ਤਾਂ ਉਹਨਾਂ ਉੱਥੇ ਬੁਲਾ ਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਆਪਣੀਆਂ ਰਸਮਾਂ ਕਰਨ ਦਾ ਮੌਕਾ ਦਿੱਤਾ। ਜੀ ਜਿਹੜਾ ਕੱਲ ਤੁਸੀਂ ਜੋ ਮੁੱਦਾ ਚੁੱਕਿਆ ਸੀਗਾ ਤੁਹਾਨੂੰ ਕਰਾ ਲੈ ਗਾ ਉਹ ਦੇਖੋ। ਕੱਲ ਤੁਸੀਂ ਕਿਹਾ ਸੀਗਾ ਕੁਝ ਲੀਡਰਸ ਦੇ ਨਾਂ ਲਏ ਸੀਗੇ। ਉਹਨਾਂ ਲੀਡਰਸ ਨੇ ਤੁਹਾਡੇ ਤੇ ਉਹਨ ਸਵਾਲੇ ਖੜਾ ਕਰਦਾ ਕਿ ਜੇ ਸੀਐਮ ਸਾਹਿਬ ਆਪਣੀ ਫੋਟੋ ਲਵਾ ਕੇ ਟੀਵੀ ਦੇ ਵਿੱਚ ਭੇਜਣਗੇ ਕਿ ਕਿਵੇਂ ਮਤਲਬ ਵੀ ਚਾਕੀ ਦੇ ਵਿੱਚ ਸਾਡੀ ਫੋਟੋ ਲੱਗੂ ਤੁਸੀਂ ਮੰਨਦੇ ਹੋ ਇਸ ਗੱਲ ਜਾਕੜ ਸਾਹਿਬ ਇਹ ਦੱਸ ਦੇ ਨਾ ਮੈਨੂੰ ਸਬੂਤ ਦੇ ਦੇ ਨਾ ਜਾਕੜ ਸਾਹਿਬ ਕਿ ਕਿ ਕਾਰਵਿੰਦ ਕੇਜਰੀਵਾਲ ਜੀ ਭਗਵੰਤ ਮਾਨ ਦੀ ਚਾਕੀ 'ਚ ਫੋਟੋ ਅਸੀਂ ਸਾਨੂੰ ਪਾਗਲ ਸਮਝ ਰਖਿਆ ਅਸਲ 'ਚ ਨਾ ਜਾਕੜ ਸਾਹਿਬ ਨਵੇਂ-ਨਵੇਂ ਬੀਜੇਪੀ 'ਚ ਗਏ ਐ ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ ਕੱਲ ਜਦੋਂ ਬੋਲ ਰਹੇ ਸੀ ਨਾ ਬੁੱਲ ਕੰਮ ਰਹੇ ਸੀ ਮੈਂ ਕਿਹਾ ਕੋਈ ਨਹੀਂ ਸਿੱਖ ਜਿਓਗੇ ਹੌਲੀ-ਹੌਲੀ ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ ਆ ਬੋਲ ਦੋ ਜਾ ਕੇ ਸਮੇਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ ਜਾਖੜ ਸਾਹਿਬ ਇਹੋ ਜਿਹਾ ਕੰਮ ਅਸੀਂ ਕਰ ਸਕਦੇ ਆ ਕਿ ਅਸੀਂ 15 ਅਗਸਤ ਦਾ 26 ਜਨਵਰੀ ਦੀ ਝਾਕੀ ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ ਮੇਰੀ ਔਕਾਤ ਹੈ ਨਹੀਂ ਤੁਸੀਂ ਸਾਬਤ ਕਰ ਦਿਓ ਰਾਜਨੀਤੀ ਛੱਡ ਦੂੰਗਾ ਇਤੋਂ ਵੱਧ ਕਹਿ ਸਕਦਾ ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ ਰਾਜਨੀਤੀ ਛੱਡ ਦੂੰਗਾ ਵੇ ਇਤੂ ਵਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ ਮੈਂ ਰਾਜਨੀਤੀ ਛੱਡ ਦੂੰਗਾ ਇਤੂ ਵੱਡੀ ਕੋਈ ਗੱਲ ਕਹਿ ਸਕਦੇ ਆ ਜੀ ਜਾਕੜ ਸਾਹਿਬ ਨੂੰ ਮੈਂ ਕਹਿੰਦਾ ਜੋ ਨਾ ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ ਜੇ ਤੁਸੀਂ ਝੂਠੇ ਸਾਬਤ ਹੋਗੇ ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰ ਗਾਂਧੀ ਨਾਲ ਇੱਥੇ ਲੁਧਿਆਣੇ ਪੀਯੂ ਜਦੋਂ ਮੈਂ ਕੱਲੇ ਨੇ ਡਿਬੇਟ ਕੀਤੀ ਸੀ ਉਦੋਂ ਡਿਬੇਟਾਂ ਤੇ ਆਉਂਦੇ ਡਿਬੇਟਾਂ ਤੇ ਤਾਂ ਆਉਂਦੇ ਨਹੀਂ ਆਹੀ ਆਹੀ ਛੋਟੀ ਛੋਟੀ ਕਿਚ ਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ ਤਾਂ ਆਏ ਨਹੀਂ ਹੁਣ ਰੋਜ਼ ਆਹ ਕਿਹੜਾ ਬੰਨ ਹੋ ਗਿਆ ਕੇਜਰੀਵਾਲ ਤੇ ਭਵਨਦਵਾਨ ਨੇ ਫੋਟੋ ਲਾ ਲਈ ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਚਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ ਇਹਦਾ ਮਤਲਬ ਉਹਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ ਤੇ 9 ਵਾਰ ਤਾਂ ਇਹੀ ਹੋਣਗੇ ਵਿੱਚੋਂ 5-7 ਵਾਰ ਤਾਂ ਹੋਣਗੇ ਤੇਦਾ ਮਤਲਬ ਇਹਨਾਂ ਨੇ ਚਾਕੀ ਦਾ ਵਿਰੋਧ ਵੀ ਨਹੀਂ ਕੀਤਾ ਤੇ ਅਸੀਂ ਤਾਂ ਹੁਣ ਚਾਕੀ ਕੱਢਾਂਗੇ 26 ਜਨਵਰੀ ਨੂੰ ਬਲਕੇ ਇੱਕ ਹੋਰ ਨਵਾਂ ਫੈਸਲਾ ਕੀਤਾ ਅਸੀਂ ਤਾਂ ਉਹ 20 ਜਨਵਰੀ ਨੂੰ ਚਾਕੀ ਪੰਜਾਬ ਭਵਨ ਦਿੱਲੀ ਲਿਆ ਕੇ ਖੜਾ ਦਾਂਗੇ ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿਆ ਹਜਾ ਕੀ ਹੈ ਜੀ ਕਿ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ ਕਿ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ ਕਿ ਕਤਾਰ ਸਿੰਘ ਸਰਾਭਾ ਕਿ ਉਦਮ ਸਿੰਘ ਲਾਲਾ ਲਾਜਪਤ ਰਾਏ ਸੁਖਦੇਵ ਰਾਜਗੁਰੂ ਕੀ ਇਹ ਇਹ ਇਹਨਾਂ ਤੋਂ ਵੱਡੇ ਹੋਗੇ ਮੋਦੀ ਇਹ ਮੋਦੀ ਚੁਣਿਆ ਕਰੂਗਾ ਹੁਣ ਇਹ ਮੋਦੀ ਚੁਣਿਆ ਕਰੂਗਾ ਕਿ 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 ਕਿਹਨੂੰ ਦਿਖਾਉਣਾ ਕਿਹਨੂੰ ਨਹੀਂ ਦਿਖਾਉਣਾ ਸਾਡੇ ਕਲਚਰ ਨੂੰ ਸਭਿਆਚਾਰ ਨੂੰ ਉਹ ਸਮਝਦਾ ਕੱਖ ਨਹੀਂ ਆ ਪਈਆਂ ਆ ਪੰਜਾਬ ਦੀ ਸੀ ਆ ਮਹਾਰਾਸ਼ਟਰ ਦੀ ਹੈ ਆ ਵੀ ਤਾਂ ਕਲਚਰ ਹੀ ਆ ਉਹਨਾਂ ਦਾ ਆ ਗੋਆ ਦੀ ਹੈ ਆ ਵੀ ਤਾਂ ਕਲਚਰ ਹੀ ਆ ਉਹਨਾਂ ਦਾ ਆ ਉੱਤਰ ਪ੍ਰਦੇਸ਼ ਦੀ ਹੈ ਆ ਵੀ ਤਾਂ ਕਲਚਰ ਹੀ ਆ ਉਹਨਾਂ ਦਾ ਸਾਡੇ ਚ ਘੱਡੇ ਕੋਲੇ ਕੀ ਘਟ ਹੈ ਜੀ ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ ਦੋ ਜਗ੍ਹਾ ਚੱਕ ਕੇ ਦਿਖਾਓ ਦੇਖੋ ਚਾਕੇ ਦੇਖ ਕੇ ਕਵਰੇਜ ਕਰਕੇ ਬੱਸ ਸੈਂਟਰ ਦਾ ਜੀ ਇਹ ਮਸੀਂ ਗੱਟਕਰੀ ਸਾਹਿਬ ਕੋਲ ਗੱਲ ਕਹੀ ਹੈ ਕਿ ਜੀ ਇਹ ਮੈਂ ਤਾਂ ਬੰਦ ਕਰ ਰਹੇ ਆ ਪੰਜਾਬ ਜ ਜਿੰਨੇ ਮੈਕਸਿਮ ਮੈਂ ਤਾਂ 12 ਬੰਦ ਕਰਤੇ ਜੀ ਟੋਲ ਪਲਾਜ਼ੇ ਮੇਰੇ ਥੋੜਾ ਜਾਂ ਅੰਡਰ ਆ ਜਾਏ ਬਸ ਮੈਂ ਇਹਦਾ ਚੈੱਕ ਕਰ ਰਿਹਾ ਕਿਉਂਕਿ ਇਹ ਐਨ ਐਚ ਆਈ ਗਲ ਕੋਈ ਵੀ ਇਧ ਵਿੱਚ ਬਰੀਚਿੰਗ ਆ ਗਈ ਕੀਤੀ ਹੋਊਗੀ ਕੋਈ ਨਾ ਕੋਈ ਤਾਂ ਐਗਰੀਮੈਂਟ ਚ ਬਰੀਚਿੰਗ ਤਾਂ ਮੈਂ ਸੈਂਟਰ ਨੂੰ ਇੱਕ ਚਿੱਠੀ ਲਿਖ ਕੇ ਉਦੋਂ ਬਾਅਦ ਆਪਾਂ ਜੁਲੀ ਵਿਸਤਰਾ ਚਕਾ ਦੇਣਾ ਹੋ ਜੂਗੀ ਜਲਦੀ ਹੋ ਜੂਗੀ ਜੀ ਹਰੇਕ ਦੇ ਘਰੇ ਮੀਟਰ ਲੱਗੂਗਾ ਭਾਵੇਂ ਕਲੋਨੀ ਲੀਗਲ ਹੈ ਇਲੀਗਲ ਹੈ ਭਾਵੇਂ ਉਹ ਘਰ 20 ਫੁੱਟ ਦਾ 50 ਫੁੱਟ ਦਾ ਉੱਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਦੀਵੇ ਚ ਜਾਂ ਲਾਲ ਟੈਂਚ ਨਹੀਂ ਉਹਨਾਂ ਨੂੰ ਬਿਜਲੀ ਦੇ ਵਿੱਚ ਪੜਨ ਦਾ ਮੌਕਾ ਮਿਲੂਗਾ ਅਸੀਂ ਉਹ ਸਰਕਾਰਾਂ ਨਾਲ ਉਹ ਬਾਅਦ ਲੀਗਲ ਇਲੀਗਲ ਬਾਅਦ ਚ ਲੜ ਲਾਂਗੇ ਜੀ ਪਰ ਕਿਰਾਂ ਹਰ ਘਰ ਦੇ ਵਿੱਚ ਬਿਜਲੀ ਪਹੁੰਚਾਵਾਂਗੇ ਐਨਆਰਪੋਰਟ ਲਾਂਚ ਕੀਤਾ ਹੈ ਉਹਦੇ ਉਹਦੇ ਵਿੱਚ ਜੋ ਮਰਜ਼ੀ ਸ਼ਿਕਾਇਤ ਕਰ ਸਕਦੇ ਤੁਸੀਂ ਕਰ ਸਕਦੇ ਨੇ ਉਹ ਤੇ ਨਾਲ ਐਨ ਆਰ ਆਈ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਟਾਈਮ ਬਾਉਂਡ ਵੀ ਕੀਤਾ ਕਿ ਉਹ ਜਦੋਂ ਸ਼ਿਕਾਇਤ ਕਰਨਗੇ ਉਹਦੇ ਮਹੀਨੇ ਦੇ ਵਿੱਚ ਵਿੱਚ ਖਾਸ ਤੌਰ ਤੇ ਜਦੋਂ ਉਹਨਾਂ ਦੀ ਡਿਪਾਰਚਰ ਦੀ ਟਿਕਟ ਹੈ ਉਦੋਂ ਪਹਿਲਾਂ ਪਹਿਲਾਂ ਉਹ ਮਸਲਾ ਹੱਲ ਹੋਣਾ ਚਾਹੀਦਾ ਕਿਉਂਕਿ ਇਹ ਨਹੀਂ ਹੈ ਹੋ ਸਕਦਾ ਕਿ ਉਹਨੂੰ ਕਹੀਏ ਅਸੀਂ ਟਿਕਟ ਵਧਾ ਲਾ ਤਾਂ ਫਿਰ ਉਹ ਉਹੀ ਉਹਦੀ ਉੱਥੇ ਜਾ ਕੇ ਕੰਮ ਛੁੱਟਦਾ ਤਾਂ ਉਹ ਇੱਥੋਂ ਜਾਣਾ ਹੀ ਠੀਕ ਸਮਝਦਾ ਫਿਰ ਜਦੋਂ ਟਾਈਮ ਤੇ ਜਾਈਏ